ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਅੱਜ ਦੇ ਬਲੌਗ ਦੀ, ਹੋਰ ਜੁੜੇ ਰਹੋ। ਤੇ ਹੁਣ ਪਹਿਲਾਂ ਟਰਾਲੀ ਪਾ ਕੇ ਬਾਹਰ ਕੱਢ ਦਈਏ ਇਹਨਾਂ ਨੂੰ, ਜੀਰੀ ਵਢਾਉਣ ਜਾਣਾ ਏ। ਆਪਾਂ ਚੱਲਦੇ ਹਾਂ ਸ਼੍ਰੀ ਫ਼ਤਹਿਗੜ੍ਹ ਸਾਹਿਬ। ਝੋਨਾ ਵਢਾਉਣਾ ਏ। ਜੀਰੀ ਵਢਾ ਕੇ ਲਿਆਉਣੀ ਆ, ਜਿਹੜਾ ਅੱਧਾ ਕੁ ਕਿੱਲਾ ਖੜਾ ਏ ਉੱਧਰ। ਤੇ ਆਪਾਂ ਚੱਲਦੇ ਹਾਂ ਖਾਣਾ ਖਾ ਕੇ ਗੁਰਦੁਆਰਾ ਸਾਹਿਬ ਫ਼ਤਹਿਗੜ੍ਹ ਸਾਹਿਬ, ਤੇ ਉੱਥੇ ਮੁੰਡੇ ਕੁੜੀਆਂ ਨੂੰ, ਭਤੀਜ ਭਤੀਜੀਆਂ ਨੂੰ ਮਿਲਾਂਗੇ ਅੱਜ। ਤੇ ਆਹ ਟੌਮ ਟੀਮੀ ਫਿਰ ਰਹੇ ਨੇ। ਹਾਂ ਟੌਮ, ਖੋਲਦੇ ਆ ਤੈਨੂੰ, ਖੋਲਦੇ ਆ ਪੁੱਤ। ਦੋਸਤੋ ਰੋਟੀ ਖਾਣ ਲੱਗੇ ਆ, ਰੋਟੀ ਖਾ ਕੇ ਚੱਲਦੇ ਆ ਫ਼ਤਹਿਗੜ੍ਹ ਸਾਹਿਬ ਨੂੰ। ਜੁੜੇ ਰਹੋ ਤੁਸੀਂ ਤੇ ਦਿਖਾਉਣੇ ਆ ਤੁਹਾਨੂੰ ਸ਼ਹਿਰ ਦੇ ਰੰਗ ਢੰਗ। ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਹੁਣ ਆਪਾਂ ਵੀ ਪੁਰਾਣੀਆਂ ਗੱਲਾਂ ਦਾ ਰੋਜ਼ ਹਫਤੇ, ਹਰੇਕ ਹਫਤੇ ਆਏ ਸੈਚਰਡੇ ਨੂੰ ਵੀਹ ਪੱਚੀ ਮਿੰਟ ਦਾ ਉਹ ਪਾਇਆ ਕਰਾਂਗੇ ਪੋਡਕਾਸਟ ਤੇ, ਸਮਝਿਆ ਕਰਿਓ। ਮੈਂ ਆਪਣੇ ਆਪੇ ਤੁਹਾਨੂੰ ਆਪਣੀਆਂ ਜ਼ਿੰਦਗੀ ਦੀਆਂ ਪੁਰਾਣੀਆਂ ਗੱਲਾਂ ਬਾਤਾਂ ਦੱਸਿਆ ਕਰੂੰਗਾ। ਤੇ ਆਹ ਕੁਰਸੀ ਵੀ ਟੁੱਟ ਗਈ ਮੈਨੂੰ ਲੱਗਦਾ, ਟੂਮ ਬੁੱਝ ਗਿਆ ਇਹਦਾ। ਚਲੋ ਓਕੇ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਫ਼ਤਹਿਗੜ੍ਹ ਸਾਹਿਬ ਨੂੰ। ਗੱਡੀ ਸਟਾਰਟ ਆ, ਓਕੇ। ਤੇ ਗੱਡੀ ਸਟਾਰਟ ਆ, ਸ਼ੀਸ਼ੇ ਤੇ ਕੱਪੜਾ ਮਾਰਦੀ ਆ ਉਰਲੇ ਤੇ। ਚੱਲਦੇ ਆ ਜੀ ਸ਼ਹਿਰ ਨੂੰ, ਨਾਲੇ ਦੇਖਦੇ ਆ, ਕਹਿੰਦੇ ਇੱਧਰ ਜਿੱਥੇ ਪਾਣੀ ਲਾਤਾ ਦੀ ਝੋਨੇ ਨੂੰ ਉਹ ਵੱਢ ਰਹੇ। ਹਾਂਜੀ ਆ ਗਿਆ, ਮਸ਼ੀਨ ਲੱਗੀ ਵੀ ਆ, ਆ ਕੀਲਾ ਵੱਢ ਰਹੇ ਆ। ਹਲਦੀ ਬਹੁਤ ਆ। ਚੱਲਦੇ ਆ ਹੁਣ ਆਪਾਂ ਯਾਰ ਸ਼ਹਿਰ ਨੂੰ। ਹਲਦੀ ਬਹੁਤ ਆ ਯਾਰ, ਬਹੁਤ ਹਲਦੀ ਉੱਡ ਰਹੀ ਆ। ਤੇ ਹਲਦੀ ਉੱਡਦੀ ਆ। ਚੱਲਦੇ ਆ ਜੀ ਹੁਣ ਸ਼ਹਿਰ ਨੂੰ। ਇਹਦਾ ਤਾਂ ਬਾਈ ਤੇਈ ਕੁ ਦਾ ਝਾੜ ਆ, ਛੱਬੀ ਦਾ ਖੇਤ ਸੀਗਾ ਆਹ, ਪਨੀਰੀ ਵਾਲੇ ਚ ਲਾਈ ਤੀ ਛੱਬੀ। ਹੋਰ ਬਾਕੀ ਦੇਖਦੇ ਆ ਸ਼ਹਿਰ ਜਾ ਕੇ ਮਾਹੌਲ ਚਾਲ ਕੀ ਬਣਦਾ ਏ। ਹੋਰ ਦੱਸੋ ਤੁਸੀਂ। ਉੱਥੇ ਪਹਿਲਾਂ ਗਿੱਲ ਕੁੱਟਣ ਦੀ ਸਲਾਹ ਤੀ ਜਿਹੜੀ ਦੂਈ ਮੋਟਰ ਆਪਣੀ, ਹੁਣ ਲਾਣੇਦਾਰ ਕਹਿੰਦਾ ਰੌਣੀ ਕਰਨੀ ਆ। ਮੈਂ ਕਿਹਾ ਫਿਰ ਭਾਈ ਖਾਲ ਮਾਂਜ ਲਓ, ਗੱਠਾਂ ਬਣਵਾ ਕੇ ਚਕਾ ਕੇ ਕੱਲ ਨੂੰ ਮੋਟਰ ਚੱਲਦੀ ਕਰ ਦਾਂਗੇ ਫਿਰ ਉੱਥੇ ਚਾਰ ਦਿਨ ਚੱਲ।
ਖੜ ਜਾਓ ਇੱਧਰ ਨੂੰ।
ਹਾਂਜੀ ਗੁਰਦੁਆਰਾ ਸਾਹਿਬ ਆ ਗਏ, ਸ਼੍ਰੀ ਫ਼ਤਹਿਗੜ੍ਹ ਸਾਹਿਬ। ਆ ਆਪਣੇ ਭਤੀਜ ਨੇ, ਪੜ੍ਹਦੇ ਨੇ ਮੁੰਡੇ। ਹੋਰ ਘੁੰਮਣ ਫਿਰਨ ਆਏ ਸੀ ਕਿ ਮੱਥਾ ਟੇਕਣ ਆਏ ਸੀ?
ਨਾ ਘੁੰਮਣ ਫਿਰਨੇ ਆਏ ਤੇ ਜੀ, ਕ੍ਰੈਡਿਟ ਕਾਰਡ ਜਿਹਾ ਫੜਨ ਆਏ ਤੇ ਜੀ, ਉਰੇ ਕੰਮ ਆਏ ਤੇ ਜੀ।
ਹੈਂ? ਅੱਛਾ ਠੀਕ ਆ। ਹੋਰ ਠੀਕ ਠਾਕ ਆ?
ਹਾਂ, ਵਧੀਆ ਜੀ, ਵਧੀਆ ਜੀ।
ਹਾਂ ਜੀ ਹਾਂ, ਤੁਸੀਂ ਦੱਸੋ।
ਓਕੇ ਐਨ ਬਹੁਤ ਵਧੀਆ ਪੁੱਤ। ਕਲਾਸ ਕਿਹੜੀ ਦੀ?
ਸਾਡੀ ਬਾਰਵੀਂ ਆਈ।
ਬਾਰਵੀਂ ਹੈ ਜੀ।
ਠੀਕ ਆ ਠੀਕ ਆ। ਹੋਰ ਦੱਸ ਗੱਲਬਾਤ ਆ?
ਬਾ ਵਧੀਆ ਜੀ।
ਓਕੇ ਆ?
ਬਸ ਤੁਸੀਂ ਚੜ੍ਹਦੀ ਕਲਾ ਮਾ ਚਾਹੀਦੀ ਹੈ ਜੀ।
ਹਾਂ ਜੀ ਹਾਂ।
ਨਾ ਨਾ ਕੋਈ ਨਾ ਕੋਈ ਨਾ।
ਰਾਮ ਕਹੋ ਚਿਤ ਲਾਏ ਭਾਈ, ਰਾਮ ਕਹੋ ਚਿਤ ਲਾਏ। ਹਰ ਜਸ ਵਖਰ ਲੈ ਚਲੋ, ਹਰ ਜਸ ਵਖਰ ਲੈ ਚਲੋ, ਸੋ ਦੀਜੈ ਪਤਿਆਏ ਭਾਈ।
ਹਾਂਜੀ ਦੋਸਤੋ, ਮੱਥਾ ਟੇਕ ਲਿਆ ਆਪਾਂ ਗੁਰਦੁਆਰਾ ਸਾਹਿਬ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਉੱਧਰ ਨੂੰ, ਮਿਲਦੇ ਆਂ ਦੋਸਤਾਂ ਮਿੱਤਰਾਂ ਨੂੰ, ਭਤੀਜ ਭਤੀਜੀਆਂ ਨੂੰ। ਤੇ ਜਾਂਦੇ ਹੋਏ ਨੇ ਕਟਿੰਗ ਵੀ ਕਰਾ ਕੇ ਜਾਣੀ ਆ, ਦਾੜੀ ਦੂੜੀ ਜੀ ਸੈੱਟ ਕਰਾਉਣੀ ਆ ਯਾਰ, ਬੁਰਾ ਹਾਲ ਹੋਇਆ ਪਿਆ, ਦੀਵਾਲੀ ਵੀ ਆਇਓ ਲੰਘਾਤੀ ਵੀ। ਹਾਂਜੀ, ਜਾਣ ਲੱਗਿਆ ਵੀ ਉੱਧਰ ਨੂੰ ਆ ਮੇਰੇ ਭਤੀਜ ਆ ਗਏ। ਇੱਕ ਭਤੀਜ ਆਪਣਾ ਰੋਪੜ ਤੋਂ ਆ, ਦੂਆ ਸਰਹੰਦ ਤੋਂ ਹੀ ਆ। ਕਹਿੰਦਾ ਬੂਟ ਲੈਣ ਆਏ ਸੀ, ਬੂਟ ਲੈ ਲਏ ਫਿਰ?
ਬਸ ਲੈਣ ਚੱਲੇ ਜੀ।
ਅੱਛਾ, ਪਸੰਦ ਆ ਗਏ?
ਨਹੀਂ ਨਹੀਂ, ਆ ਉੱਥੇ ਜਾ ਕੇ ਕਰਾਂਗੇ ਜੀ ਸਿਲੈਕਟ।
ਠੀਕ ਆ ਠੀਕ ਆ। ਤੇ ਭਤੀਜ ਆਪਣਾ ਆ ਰੋਪੜ ਗੌਰਮੈਂਟ ਕਾਲਜ?
ਹਾਂਜੀ ਹਾਂਜੀ।
ਗੌਰਮੈਂਟ ਕਾਲਜ ਚ ਪੜਦਾ ਹੈਗਾ। ਇਹ ਹੋਰ ਦੱਸ, ਸੇਵਾ ਪਾਣੀ ਕਰਾਂ ਕੁਛ?
ਹਾਂਜੀ ਬਸ, ਧੰਨਵਾਦ ਜੀ, ਤੁਸੀਂ ਮਿਲ ਗਏ।
ਕੋਈ ਚਾਹ ਪਾਣੀ ਦੱਸੋ ਯਾਰ। ਹੈਂ?
ਹਾਂਜੀ ਬਸ, ਤੁਸੀਂ ਦੱਸੋ ਜੀ ਕੋਈ ਸੇਵਾ ਪਾਣੀ।
ਨਾ ਮੈਂ ਤਾਂ ਫੁੱਲਾ ਕੰਮ ਪੁੱਤ ਐਨ ਹੁਣ।
ਆ ਫੇਰ ਠੀਕ ਹੈ ਜੀ।
ਹਾਂ ਚਲੋ ਠੀਕ ਆ ਪੁੱਤ, ਐਨ ਬਹੁਤ ਵਧੀਆ, ਬਹੁਤ ਵਧੀਆ।
ਹੋਰ ਜੀ ਸਿਹਤਾਂ?
ਚੱਲ ਪਿਆ, ਸਾਰੇ ਆ ਰਹੇ ਨੇ ਮੁੰਡੇ। ਹਾਂਜੀ, ਉਰੇ ਖੜੇ ਆ ਫ਼ਤਹਿਗੜ੍ਹ ਸਾਹਿਬ, ਆ ਭਤੀਜ ਆ ਗਏ ਸਾਰੇ। ਤੇ ਇੱਕ ਨਾ ਯਾਰ ਦੀਵਾਲੀ ਦਵੂਲੀ ਵਾਲੇ ਦਿਨ ਕੋਈ ਸ਼ੀਸ਼ਾ ਸ਼ੂਸ਼ਾ ਫੁੱਟ ਗਿਆ ਹੋਣਾ ਇੱਥੇ ਸਰਹੰਦ ਦਾ, ਕੋਈ ਹੋਣਾ ਕੋਈ ਗੁਆਂਢੀ। ਐ ਨਹੀਂ, ਐ ਨਾ ਕਰਿਆ ਕਰੋ ਯਾਰ, ਲੜਿਆ ਨਾ ਕਰੋ ਤੁਸੀਂ। ਫਿਰ ਯਾਰ ਕੋਈ ਥਾਣੇ ਠੂਣੇ ਗੱਲ ਵਗ ਜਾਂਦੀ ਆ, ਫਿਰ ਬੰਦਾ ਕਹਿੰਦਾ ਥਾਣੇ ਚਲੇ ਗਏ, ਕਿਆ ਫਾਇਦਾ ਉਹਨੂੰ ਲੜ ਕੇ ਕਿਸੇ ਨਾਲ ਯਾਰ, ਇਹ ਵੀ ਤਿਉਹਾਰ ਵਾਲੇ ਦਿਨ। ਬਾਕੀ ਲਵ ਜੂਗਾ ਸਾਰਿਆਂ ਨੂੰ। ਹਾਂ ਬਈ, ਦੂਆ ਕਿੱਥੇ ਗਿਆ ਉਹ? ਆ ਰਹੇ ਨੇ ਸਾਰੇ ਮੁੰਡੇ ਬਾਹਰ ਰੋਕਦੇ।
ਹਾਂਜੀ ਹਾਂਜੀ।
ਹਾਂਜੀ, ਹੁਣ ਆ ਭਤੀਜ ਆਪਣੇ ਬਸੀ ਤੋਂ ਆਏ ਨੇ, ਆ ਵੀ ਇੱਥੇ ਪੜ੍ਹਦੇ ਨੇ। ਮਾਤਾ ਵੀਰ?
ਹਾਂਜੀ ਹਾਂਜੀ।
ਠੀਕ ਆ ਠੀਕ ਆ। ਕਿਹੜਾ ਇੱਕ ਉਹ ਆ ਕਲਾਸ? First year? ਅੱਛਾ, ਠੀਕ ਆ ਠੀਕ ਆ। ਫੇਰ ਛੁੱਟੀਆਂ ਕਿੰਨੀਆਂ ਦੀ ਤੁਹਾਨੂੰ ਪਤਾ?
ਪੰਜ ਪੰਜ ਤੋਂ ਸੱਤ।
ਠੀਕ ਆ ਠੀਕ ਆ। ਹੋਰ ਪੜਿਆ ਕਰੋ ਯਾਰ ਕੱਢ ਕੇ, ਠੀਕ ਆ। ਬਾਕੀ ਤੁਹਾਨੂੰ ਲੱਭ ਜੂਗਾ। ਆਪਦੀ ਮੰਮੀ ਡੈਡੀ ਦੇ ਪੈਰੀ ਹੱਥ ਲਾਇਆ ਕਰੋ, ਠੀਕ ਆ ਨਾ?
ਹਾਂਜੀ ਲਾਉਂਦੇ ਆ
ਲਾਉਣੇ ਹੁੰਨੇ ਹੋਗੇ ਉਈਓ? ਹਾਂਜੀ ਹਾਂਜੀ ਕਰੀ ਜਾਂਦੇ ਹੋ। ਵਾਹ ਠੀਕ ਆ ਠੀਕ ਆ। ਬਾਹਰ ਰੋਕ। ਠੀਕ ਆ ਠੀਕ ਆ। ਆਹ ਭਾਈ ਆ ਵੀ ਭਤੀਜ ਨੇ ਆਪਣੇ, ਆ ਹੈਗੇ ਨੇ ਖਮਾਣੋ ਸਾਈਡ ਤੋਂ। ਖਮਾਣੋ ਤੋਂ ਸਾਰੇ?
ਹਾਂਜੀ ਹਾਂਜੀ।
ਆ ਜਾ ਇੱਧਰ ਆ ਜਾ ਤੂੰ ਮਗਰ। ਹੋਰ ਦੱਸੋ ਗੱਲਬਾਤ ਠੀਕ ਆ?
ਐਨ ਵਧੀਆ, ਐਨ ਵਧੀਆ ਜੀ।
ਵਧੀਆ ਲੱਗਿਆ ਕਾਲਜ ਅੱਜ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਧੀਆ ਗਿਆ ਕਾਲਜ?
ਵਧੀਆ ਜੀ ਵਧੀਆ।
ਠੀਕ ਆ ਠੀਕ ਆ, ਵਧੀਆ ਹੀ ਜਾਣਾ ਚਾਹੀਦਾ ਭਤੀਜਾ। ਹਾਂ ਜੀ ਮਿੱਤਰ ਪਿਆਰਿਓ, ਆ ਵੀ ਆਪਣਾ ਭਤੀਜਾ ਇੱਥੇ ਪੜਦਾ ਏ ਮਾਤਾ ਗੁਜਰੀ।
ਹਾਂਜੀ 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 ਸਭ
ਠੀਕ ਆ ਠੀਕ ਆ। ਹੋ ਠੀਕ ਆ? ਮੈਂ ਠੀਕ ਹੀ ਚਾਹੀਦਾ ਭਤੀਜ।
ਸਾਰੇ।
ਹਾਂ ਜੀ, ਆ ਭਤੀਜ ਪੜਦੇ ਨੇ ਆਪਣੇ ਮਾਤਾ ਗੁਜਰੀ ਚੋਂ।
ਹਾਂ ਜੀ ਮਾਤਾ।
ਠੀਕ ਆ ਠੀਕ ਆ। ਤੇ ਹੁਣ ਲਾਇਆ ਏ ਕਾਲਜ?
ਹਾਂ ਜੀ।
ਵਧੀਆ ਗਿਆ ਐਨ ਭਤੀਜਾ?
ਐਨ।
ਠੀਕ ਆ ਠੀਕ ਆ, ਵਧੀਆ ਹੀ ਜਾਣਾ ਚਾਹੀਦਾ ਏ। ਨਾ ਨਾ, ਚੱਕੋ ਚੱਕੋ ਕੰਮ ਨੂੰ। ਹਾਂਜੀ, ਹੁਣ ਜਾਂਦੇ ਆ ਪਿੰਡ ਨੂੰ ਜੀ। ਸਰਹੰਦ ਹੈਗਾ, ਮੈਂ ਕਿਹਾ ਚੱਲ ਚਾਹ ਪੀ ਲਈਏ ਯਾਰ, ਚਾਹ ਸਵੇਰ ਦੀ ਉਹ ਪੀਤੀ। ਹਾਂਜੀ, ਚੱਲਦੇ ਆ ਜੀ ਹੁਣ ਆਪਾਂ ਪੀਜ਼ਾ ਲੈ ਕੇ ਖਾਣ ਨੂੰ, ਚੀਜ਼ਾ ਪੀਜ਼ਾ, ਪਿੰਡ ਨੂੰ ਚੱਲਦੇ ਆ ਫਿਰ। ਸਬਜ਼ੀ ਲੈ ਰਹੇ ਹਾਂ ਭਤੀਜ ਘਰ ਵਾਸਤੇ। ਹਾਂਜੀ, ਹੁਣ ਮੈਕੜੀ ਜਾ ਰਹੇ ਹਾਂ, ਉੱਥੋਂ ਖਾਣ ਪੀਣ ਦਾ ਸਮਾਨ ਲੈ ਕੇ ਫਿਰ ਚੱਲਾਂਗੇ ਪਿੰਡ ਨੂੰ। ਤੇ ਰਸਤੇ ਦੇ ਵਿੱਚ ਕਟਿੰਗ ਵੀ ਕਰਾਉਣੀ ਆ, ਦਾੜੀ ਜੀ ਸੈੱਟ ਕਰਾਉਣੀ ਹੈਗੀ ਆ। ਹਾਂਜੀ ਮਿੱਤਰੋ, ਇਹਨਾਂ ਤੋਂ ਲੈ ਕੇ ਆਪਾਂ ਚੀਜ਼ਾ ਪੀਜ਼ਾ ਚੱਲਦੇ ਆਂ ਫਿਰ ਪਿੰਡ ਨੂੰ, ਰਸਤੇ ਦੇ ਵਿੱਚ ਦਾੜੀ ਵੀ ਸੈੱਟ ਕਰਾਉਣੀ ਹੈਗੀ ਆ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆਂ ਹੁਣ ਆਪਾਂ ਰਸਤੇ 'ਚ ਦਾੜੀ ਦੀ ਸੈਟਿੰਗ ਜੀ ਕਰਾ ਕੇ ਚੱਲਦੇ ਆਂ ਪਿੰਡ ਨੂੰ। ਜੇ ਰਸ਼ ਨਾ ਹੋਇਆ ਉਹਦੇ ਕੋਲ, ਖਾਲੀ ਹੋਇਆ ਟਾਈਮ, ਤਾਂ ਫਿਰ ਕਟਿੰਗ ਕਰਾ ਲਾਂਗੇ, ਜੇ ਰਸ਼ ਹੋਇਆ ਫਿਰ ਕੱਲ੍ਹ ਨੂੰ ਦੇਖ ਲਾਂਗੇ। ਆ ਲੈ ਲਿਆ ਆਪਾਂ ਟਿੰਮੀ ਉਹਨਾਂ ਦਾ ਚੀਜ਼ਾ ਪੀਜ਼ਾ। ਤੇ ਹੋਰ ਦੱਸੋ, ਠੀਕ ਹੋ ਯਾਰ? ਅੱਜ ਜਿੰਨੇ ਵੀ ਦੋਸਤ ਮਿਲੇ, ਭਤੀਜ, ਬੜੇ ਬਜ਼ੁਰਗ ਵੀ ਮਿਲੇ, ਸਾਰਿਆਂ ਦਾ ਧੰਨਵਾਦ ਯਾਰ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਇੱਕ ਤੁਸੀਂ ਮੈਕ ਕਹਿੰਦੇ ਹੁੰਦੇ ਹੋ ਚੰਡੀਗੜ੍ਹ ਜਾਣਾ ਹੈ, ਮੈਂ ਇੱਕ ਦੋ ਦਿਨਾਂ ਤੱਕ ਉੱਥੋਂ ਮੈਕ ਲੈ ਕੇ ਆਵਾਂਗੇ ਆਪਾਂ। ਆਵਾਜ਼ ਵਾਸਤੇ ਤੁਸੀਂ ਕਹਿੰਦੇ ਹੋ ਕਿ ਚਾਚੇ ਆਵਾਜ਼ ਸਾਫ਼ ਨਹੀਂ ਆਉਂਦੀ। ਚਲੋ ਠੀਕ ਆ, ਤੇ ਚੱਲਦੇ ਆ ਹੁਣ ਆਪਾਂ ਗਾਹਾਂ ਜਾ ਕੇ ਕਟਿੰਗ ਕਰਾ ਲਾਂਗੇ। ਚੱਲਦੇ ਆਂ ਜੀ ਹੁਣ ਆਪਾਂ ਪਿੰਡ ਵੱਲ ਨੂੰ। ਉਹਨੂੰ ਫੋਨ ਕੀਤਾ ਸੀ ਹੇਅਰ ਡਰੈਸਰ ਨੂੰ, ਉਹ ਕਹਿੰਦਾ ਮੈਂ ਕਿਤੇ ਰਿਸ਼ਤੇਦਾਰੀ 'ਚ ਗਿਆ ਪਿਆ, ਹੁਣ ਚੱਲ ਕੋਈ ਹੋਰ ਦੇਖਦੇ ਆਂ ਚਕਵਾਲੀ ਅੱਡੇ ਜਾ ਕੇ। ਹਾਂਜੀ ਦੋਸਤੋ, ਆ ਗਏ ਘਰੇ, ਹੁਣੇ ਆਏ ਆਂ। ਆਹ ਦਾੜੀ ਦੂੜੀ ਕਟਾ ਜਾਂਦੀ, ਕਟਿੰਗ ਵੀ ਕਰਾ ਜਾਂਦੀ। ਹੋਰ ਦੱਸੋ, ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘੰਟੀ ਵੀ ਦੱਬਿਓ ਤਾਂ ਜੋ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਲਵ you ਜਿੰਨੇ ਵੀ ਤੁਸੀਂ ਅੱਜ ਮਿਲੇ, ਆਦੇ ਚਾਚੇ ਨੂੰ ਇੰਨਾ ਪਿਆਰ, ਭਾਈ ਨੂੰ ਆਦੇ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਦਿਲ ਤੋਂ ਲਵ you. Okay.